ਪਤਾ ਨਹੀਂ ਕੀ ਕਾਰਨ ਹੈ ਇਹਦੇ, ਮੈਨੂੰ ਇੱਕ ਦੋ ਫਿਲਮਾਂ 'ਚੋਂ ਕਢਵਾਇਆ ਵੀ ਗਿਆ, ਪਰ ਮੈਂ ਨਾਮ ਨਹੀਂ ਲਵਾਂਗਾ। ਮੈਂ ਵਧੀਆ ਮੈਨੂੰ ਪੈਰਲਲ ਲੀਡ ਕਰੈਕਟਰ ਸੀ। ਕਈ ਮੇਰੇ ਲਈ ਹੁਣ ਮੈਟਰ ਨਹੀਂ ਕਰਦਾ ਮੈਨੂੰ ਕੋਈ ਕਾਲ ਕਰ ਰਿਹਾ, ਨਹੀਂ ਕਰ ਰਿਹਾ। ਮੇਰਾ ਕੰਮ ਭਾਜੀ ਕੰਮ ਕਰਨਾ। ਯਾਰ, ਪਹਿਲਾਂ ਮੈਂ ਸੋਚਦਾ ਸੀ, ਪਹਿਲਾਂ ਜਦੋਂ ਮੈਂ ਸਰਦਾਰ ਮੁਹੰਮਦ ਕੀਤੀ ਤਾਂ ਮੈਨੂੰ ਉਮੀਦ ਸੀ ਕਿ ਹੁਣ ਮੇਰਾ ਚੰਗਾ ਕੰਮ, ਬਹੁਤ ਜ਼ਿਆਦਾ ਕੰਮ ਮਿਲੂਗਾ ਮੈਨੂੰ। ਫਿਰ ਲਾਟੂ ਕੀਤੀ, ਕਿਉਂਕਿ ਸਾਰਿਆਂ 'ਚ ਮੇਰਾ ਪੈਰਲਲ ਲੀਡ ਸੀ ਔਰ ਬਹੁਤ ਬੜੀਆਂ ਫਿਲਮਾਂ ਸੀ। ਤੇ ਫਿਰ ਮੈਨੂੰ ਲੱਗਾ ਸ਼ਾਇਦ ਮੇਰੇ 'ਚ ਕੋਈ ਕਮੀ ਹੋਏਗੀ, ਸ਼ਾਇਦ ਮੈਂ ਲੋਕਾਂ ਤੱਕ ਨਹੀਂ ਪਹੁੰਚ ਪਾ ਰਿਹਾ ਮੈਂ ਜਾਂ ਦਿਲ ਨਹੀਂ ਜਿੱਤ ਪਾ ਰਿਹਾ। ਫਿਰ ਸਿਕੰਦਰ 2 ਕੀਤੀ, ਮਤਲਬ ਸਰਦਾਰ ਸਾਹਿਬ ਬਹਾਦਰ, ਕਾਫੀ ਫਿਲਮਾਂ ਬੈਕ ਟੂ ਬੈਕ ਆ ਰਹੀਆਂ ਸੀ ਮੇਰੀਆਂ, ਜਿਨ੍ਹਾਂ 'ਚ ਵਧੀਆ ਕਿਰਦਾਰ ਸੀ। ਪਰ ਹਾਂ, ਉਵੇਂ ਜਿਵੇਂ ਮੈਨੂੰ ਇੱਕ ਉਮੀਦ ਸੀ ਵੀ ਯਾਰ ਮੈਨੂੰ ਪੰਜਾਬੀ ਇੰਡਸਟਰੀ ਉਵੇਂ ਅਪਣਾਊਗੀ ਔਰ ਮੈਂ ਹੋਰ ਵੱਡੇ ਪ੍ਰੋਡਕਸ਼ਨ ਹਾਊਸ ਦਾ ਹਿੱਸਾ ਬਣੂੰਗਾ, ਉਵੇਂ ਨਹੀਂ ਹੋਇਆ। ਫਿਰ ਮੈਨੂੰ ਲੱਗਾ ਸ਼ਾਇਦ ਮੈਂ ਅਜੇ ਵੀ ਮੇਰੇ 'ਚ ਕੋਈ ਕਮੀ ਆ ਤਾਂ ਕਿ ਮੈਂ ਕੁਝ ਐਸੀ ਮਤਲਬ ਮੈਂ ਕਹਿ ਨਹੀਂ ਸਕਦਾ ਪੋਲਿਟਿਕਸ ਆ ਜਾਂ ਕਿਵੇਂ ਆ, ਕਿਉਂਕਿ ਉਸ ਇੱਕ ਟਾਈਮ ਤੋਂ ਬਾਅਦ ਆ ਕੇ ਜਦੋਂ ਮੈਂ ਗੁਰਬਾਣੀ ਨਾਲ ਜੁੜ ਗਿਆ, ਮੈਂ ਸੋਚਣਾ ਹੀ ਬੰਦ ਕਰਤਾ ਚੀਜ਼ਾਂ ਬਾਰੇ।
ਪੋਲਿਟਿਕਸ ਹੈ।
ਫਿਰ ਤਾਂ ਮੈਂ ਫੋਕਸ ਸਿਰਫ ਆਪਣੇ ਤੇ ਕੀਤਾ ਕਿ ਮੈਂ ਆਪਣਾ ਕੰਮ ਬਿਲਕੁਲ, ਬਿਲਕੁਲ ਰਹੀ ਸੀ ਯਾਰ, ਮੇਰੇ ਤੇ ਬਹੁਤ ਰਹੀ ਸੀ।
ਮਤਲਬ ਟੈਨਸ਼ਨ ਤਾਂ ਤੁਹਾਡੇ ਵੀ ਕਿਤੇ ਨਾ ਕਿਤੇ ਪੈਦਾ ਹੋਈ ਸੀ।
ਮੈਂ ਸਿਕੰਦਰ 2 ਤੱਕ ਮੇਰੇ ਤੇ ਰਹੀ ਸੀ, ਕਿਉਂਕਿ ਸਿਕੰਦਰ 2 ਚ ਵੀ ਬਹੁਤ ਅੱਛੀ ਪਰਫਾਰਮੈਂਸ ਹੋਈ ਸੀ, ਬਹੁਤ ਐਪਰੀਸ਼ੀਏਸ਼ਨ ਮਿਲੀ ਸੀ। ਆਰਟੀਕਲ ਲੱਗਦੇ ਨੇ ਤੁਹਾਡੇ ਤੇ ਵੀ ਤੁਸੀਂ ਬਹੁਤ ਕਮਾਲ ਐਕਟਰ ਹੋ, ਇਹ ਆ, ਉਹ ਆ, ਤੇ ਲੱਗਦਾ ਵੀ ਠੀਕ ਹੈ ਯਾਰ, ਮੈਂ ਆਪਣਾ ਕੰਮ ਕਰਤਾ, ਵੀ ਹੁਣ ਮੈਂ ਇੱਕ ਇੰਡਸਟਰੀ 'ਚ ਆ, ਮੈਂ ਆਪਣਾ ਕੰਮ ਕਰਤਾ, ਤਾਂ ਹੁਣ ਮੈਨੂੰ ਕੰਮ ਅੱਗੇ ਮੇਰਾ ਵਧੀਆ ਹੋਊਗਾ। ਵੀ ਜਦੋਂ ਨਹੀਂ ਹੋਇਆ ਤਾਂ ਮੈਨੂੰ ਲੱਗਾ ਯਾਰ ਕੀ ਕਾਰਨ ਰਹਿ ਗਿਆ। ਫਿਰ ਵੱਢ ਖਾਣਾ ਇੱਕ ਐਸਾ ਪਾਤਰ ਹੋਇਆ ਜਿਹਨੇ ਮਤਲਬ ਸਾਰੀਆਂ ਹੀ ਚੀਜ਼ਾਂ ਬ੍ਰੇਕ ਕਰਤੀਆਂ। ਉਹਦੇ ਸੋਸ਼ਲ ਮੀਡੀਆ ਤੇ ਵਿਊਜ਼, ਹਰ ਇੱਕ ਇੱਕ ਰੀਲ ਦੇ ਮਿਲੀਅਨਸ ਵਿਊ ਹੋਏ, ਤਾਂ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਉਹਨੂੰ, ਇੰਨਾ ਕੁਝ ਐਪਰੀਸ਼ੀਏਟ ਕੀਤਾ। ਮੈਂ ਕਿਹਾ ਯਾਰ ਹੁਣ ਤਾਂ ਮਤਲਬ ਵੀ ਹੁਣ ਤਾਂ ਮੈਂ ਕੀ ਕਰ ਲਾਂ, ਹੁਣ ਤਾਂ ਮੈਂ ਜੋ ਸਭ ਕੁਝ ਜੋ ਕਰ ਸਕਦਾ ਹੀ ਕਰਤਾ।
ਵੀ ਐਂਡ ਹੋ ਗਿਆ ਹੁਣ।
ਉਸ ਤੋਂ ਬਾਅਦ ਵੀ ਉਹ ਨਹੀਂ ਹੋਇਆ ਤਾਂ ਫਿਰ ਮੈਂ ਸੋਚਣਾ ਬੰਦ ਕਰਤਾ। ਮੈਂ ਕਿਹਾ ਯਾਰ ਹੁਣ ਮੇਰੇ ਹੱਥ 'ਚ ਨਹੀਂ ਹੈਗਾ, ਸ਼ਾਇਦ ਉਹਨਾਂ ਨੂੰ ਮੇਰੇ 'ਚ ਪਤਾ ਨਹੀਂ ਕੋਈ ਕਮੀ ਲੱਗ ਰਹੀ ਹੋਏਗੀ ਜਾਂ ਹੋਣਗੀ, ਪਰ ਮੈਨੂੰ ਨਹੀਂ ਪਤਾ। ਮੈਂ
ਜੇ ਰਾਹੁਲ ਅੱਗੇ ਜਾਏ ਤਾਂ ਕਿਸੇ ਦਾ ਚਿਹਰਾ ਦੱਬਿਆ ਨਾ ਜਾਵੇ, ਇਹ ਤਾਂ ਨਹੀਂ ਹੈਗਾ, ਗਰੁੱਪਿਜ਼ਮ ਤਾਂ ਨਹੀਂ ਹੈਗਾ ਇੱਥੇ ਕੋਈ?
ਯਾਰ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਮੈਂ ਇਹਦੇ ਬਾਰੇ ਸੋਚਦਾ ਹੀ ਨਹੀਂ ਹੁਣ ਵੀ ਜੇ ਪਤਾ ਨਹੀਂ ਕੀ ਕਾਰਨ ਹੈ ਇਹਦੇ, ਮੈਨੂੰ ਇੱਕ ਦੋ ਫਿਲਮਾਂ 'ਚੋਂ ਕਢਵਾਇਆ ਵੀ ਗਿਆ, ਪਰ ਮੈਂ ਨਾਮ ਨਹੀਂ ਲਵਾਂਗਾ। ਮੈਂ ਵਧੀਆ ਮੈਨੂੰ ਪੈਰਲਲ ਲੀਡ ਕਰੈਕਟਰ ਸੀ, ਡੇਟਾਂ ਦੀ ਵੀ ਗੱਲ ਹੋ ਗਈ, ਸਾਰਾ ਕੁਝ ਹੋ ਗਿਆ, ਫਿਰ ਪਤਾ ਚੱਲਦਾ ਮੈਂ ਵਿੱਚ ਨਹੀਂ ਆ, ਪਰ ਮੈਨੂੰ ਕਾਰਨ ਨਹੀਂ ਦੱਸਿਆ ਜਾਂਦਾ। ਵੀ ਮੈਂ ਸਮਝਦਾ ਵੀ ਜੇ ਤਾਂ ਕੋਈ ਵੱਡਾ ਕਾਰਨ ਹੁੰਦਾ ਫਿਰ ਤਾਂ ਮੈਂ ਪਹਿਲਾਂ ਅਪਰੋਚ ਹੀ ਨਾ ਕਰਦੇ। ਜੇ ਅਪਰੋਚ ਕੀਤੀ ਹੈ, ਡੇਟਸ ਮਿਲ ਗਈਆਂ ਨੇ, ਸਾਰਾ ਕੁਝ ਹੋ ਗਿਆ, ਫਿਰ ਇੱਦਾਂ ਕਿਉਂ?
ਫਿਰ ਤੁਹਾਡਾ ਫੇਸ ਤਾਂ ਨਹੀਂ ਕਿਤੇ ਉਹ ਬੰਦਿਆਂ ਨੂੰ ਹਿੱਟ ਕਰਦਾ ਜਾਂ ਉਹ ਫੇਸ ਹੀ ਤੁਹਾਡਾ ਤੁਹਾਨੂੰ ਅੱਗੇ ਨਹੀਂ ਜਾਣ ਦੇ ਰਿਹਾ?
ਯਾਰ, ਇਹ ਤੁਹਾਨੂੰ ਵਾਹਿਗੁਰੂ ਨੂੰ ਪਤਾ। ਮੈਨੂੰ ਤਾਂ ਸਿਰਫ ਇੰਨਾ ਪਤਾ ਕਿ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ, ਇਮਾਨਦਾਰੀ ਨਾਲ ਕਰਦਾ ਰਹੂੰਗਾ, ਔਰ ਹਰੇਕ ਪਾਤਰ ਨੂੰ ਜਿਹੜਾ ਵੀ ਮੈਨੂੰ ਮਿਲੂਗਾ ਉਹ ਮੈਂ ਐਦਾਂ ਕਰੂੰਗਾ ਕਿ ਮੈਨੂੰ ਬਹੁਤ ਸਵਾਦ ਆਏ ਤੇ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਬਹੁਤ ਸਵਾਦ ਆਏ। ਪਤਾ ਨਹੀਂ ਕੀ ਕਾਰਨ ਹੈ ਇਹਦੇ, ਮੈਨੂੰ ਇੱਕ ਦੋ ਫਿਲਮਾਂ 'ਚੋਂ ਕਢਵਾਇਆ ਵੀ ਗਿਆ, ਪਰ ਮੈਂ ਨਾਮ ਨਹੀਂ ਲਵਾਂਗਾ। ਮੈਂ ਵਧੀਆ ਮੈਨੂੰ ਪੈਰਲਲ ਲੀਡ ਕਰੈਕਟਰ ਸੀ।
ਕਈ ਮੇਰੇ ਲਈ ਹੁਣ ਮੈਟਰ ਨਹੀਂ ਕਰਦਾ ਮੈਨੂੰ ਕੋਈ ਕਾਲ ਕਰ ਰਿਹਾ, ਨਹੀਂ ਕਰ ਰਿਹਾ, ਮੇਰਾ ਕੰਮ ਭਾਜੀ ਕੰਮ ਕਰਨਾ। ਯਾਰ, ਪਹਿਲਾਂ ਮੈਂ ਸੋਚਦਾ ਸੀ, ਪਹਿਲਾਂ ਜਦੋਂ ਮੈਂ ਸਰਦਾਰ ਮੁਹੰਮਦ ਕੀਤੀ ਤਾਂ ਮੈਨੂੰ ਉਮੀਦ ਸੀ ਕਿ ਹੁਣ ਮੇਰਾ ਚੰਗਾ ਕੰਮ, ਬਹੁਤ ਜ਼ਿਆਦਾ ਕੰਮ ਮਿਲੂਗਾ ਮੈਨੂੰ। ਫਿਰ ਲਾਟੂ ਕੀਤੀ, ਕਿਉਂਕਿ ਸਾਰਿਆਂ 'ਚ ਮੇਰਾ ਪੈਰਲਲ ਲੀਡ ਸੀ ਔਰ ਬਹੁਤ ਬੜੀਆਂ ਫਿਲਮਾਂ ਸੀ। ਤੇ ਫਿਰ ਮੈਨੂੰ ਲੱਗਾ ਸ਼ਾਇਦ ਮੇਰੇ 'ਚ ਕੋਈ ਕਮੀ ਹੋਏਗੀ, ਸ਼ਾਇਦ ਮੈਂ ਲੋਕਾਂ ਤੱਕ ਨਹੀਂ ਪਹੁੰਚ ਪਾ ਰਿਹਾ ਮੈਂ ਜਾਂ ਦਿਲ ਨਹੀਂ ਜਿੱਤ ਪਾ ਰਿਹਾ। ਫਿਰ ਸਿਕੰਦਰ 2 ਕੀਤੀ, ਮਤਲਬ ਸਰਦਾਰ ਸਾਹਿਬ ਬਹਾਦਰ, ਕਾਫੀ ਫਿਲਮਾਂ ਬੈਕ ਟੂ ਬੈਕ ਆ ਰਹੀਆਂ ਸੀ ਮੇਰੀਆਂ, ਜਿਨ੍ਹਾਂ 'ਚ ਵਧੀਆ ਕਿਰਦਾਰ ਸੀ। ਪਰ ਹਾਂ, ਉਵੇਂ ਜਿਵੇਂ ਮੈਨੂੰ ਇੱਕ ਉਮੀਦ ਸੀ ਵੀ ਯਾਰ ਮੈਨੂੰ ਪੰਜਾਬੀ ਇੰਡਸਟਰੀ ਉਵੇਂ ਅਪਣਾਊਗੀ ਔਰ ਮੈਂ ਹੋਰ ਵੱਡੇ ਪ੍ਰੋਡਕਸ਼ਨ ਹਾਊਸ ਦਾ ਹਿੱਸਾ ਬਣੂੰਗਾ, ਉਵੇਂ ਨਹੀਂ ਹੋਇਆ। ਫਿਰ ਮੈਨੂੰ ਲੱਗਾ ਸ਼ਾਇਦ ਮੈਂ ਅਜੇ ਵੀ ਮੇਰੇ 'ਚ ਕੋਈ ਕਮੀ ਆ ਤਾਂ ਕਿ ਮੈਂ ਕੁਝ ਐਸੀ ਮਤਲਬ ਮੈਂ ਕਹਿ ਨਹੀਂ ਸਕਦਾ ਪੋਲਿਟਿਕਸ ਆ ਜਾਂ ਕਿਵੇਂ ਆ, ਕਿਉਂਕਿ ਉਸ ਇੱਕ ਟਾਈਮ ਤੋਂ ਬਾਅਦ ਆ ਕੇ ਜਦੋਂ ਮੈਂ ਗੁਰਬਾਣੀ ਨਾਲ ਜੁੜ ਗਿਆ, ਮੈਂ ਸੋਚਣਾ ਹੀ ਬੰਦ ਕਰਤਾ ਚੀਜ਼ਾਂ ਬਾਰੇ।
ਪੋਲਿਟਿਕਸ ਹੈ।
ਫਿਰ ਤਾਂ ਮੈਂ ਫੋਕਸ ਸਿਰਫ ਆਪਣੇ ਤੇ ਕੀਤਾ ਕਿ ਮੈਂ ਆਪਣਾ ਕੰਮ ਬਿਲਕੁਲ, ਬਿਲਕੁਲ ਰਹੀ ਸੀ ਯਾਰ, ਮੇਰੇ ਤੇ ਬਹੁਤ ਰਹੀ ਸੀ।
ਮਤਲਬ ਟੈਨਸ਼ਨ ਤਾਂ ਤੁਹਾਡੇ ਵੀ ਕਿਤੇ ਨਾ ਕਿਤੇ ਪੈਦਾ ਹੋਈ ਸੀ।
ਮੈਂ ਸਿਕੰਦਰ 2 ਤੱਕ ਮੇਰੇ ਤੇ ਰਹੀ ਸੀ, ਕਿਉਂਕਿ ਸਿਕੰਦਰ 2 ਚ ਵੀ ਬਹੁਤ ਅੱਛੀ ਪਰਫਾਰਮੈਂਸ ਹੋਈ ਸੀ, ਬਹੁਤ ਐਪਰੀਸ਼ੀਏਸ਼ਨ ਮਿਲੀ ਸੀ। ਆਰਟੀਕਲ ਲੱਗਦੇ ਨੇ ਤੁਹਾਡੇ ਤੇ ਵੀ ਤੁਸੀਂ ਬਹੁਤ ਕਮਾਲ ਐਕਟਰ ਹੋ, ਇਹ ਆ, ਉਹ ਆ, ਤੇ ਲੱਗਦਾ ਵੀ ਠੀਕ ਆ ਯਾਰ, ਮੈਂ ਆਪਣਾ ਕੰਮ ਕਰਤਾ, ਵੀ ਹੁਣ ਮੈਂ ਇੱਕ ਇੰਡਸਟਰੀ 'ਚ ਆ, ਮੈਂ ਆਪਣਾ ਕੰਮ ਕਰਤਾ, ਤਾਂ ਹੁਣ ਮੈਨੂੰ ਕੰਮ ਅੱਗੇ ਮੇਰਾ ਵਧੀਆ ਹੋਊਗਾ। ਵੀ ਜਦੋਂ ਨਹੀਂ ਹੋਇਆ ਤਾਂ ਮੈਨੂੰ ਲੱਗਾ ਯਾਰ ਕੀ ਕਾਰਨ ਰਹਿ ਗਿਆ। ਫਿਰ ਵੱਢ ਖਾਣਾ ਇੱਕ ਐਸਾ ਪਾਤਰ ਹੋਇਆ ਜਿਹਨੇ ਮਤਲਬ ਸਾਰੀਆਂ ਹੀ ਚੀਜ਼ਾਂ ਬ੍ਰੇਕ ਕਰਤੀਆਂ। ਉਹਦੇ ਸੋਸ਼ਲ ਮੀਡੀਆ ਤੇ ਵਿਊਜ਼, ਹਰ ਇੱਕ ਇੱਕ ਰੀਲ ਦੇ ਮਿਲੀਅਨਸ ਵਿਊ ਹੋਏ, ਤਾਂ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਉਹਨੂੰ, ਇੰਨਾ ਕੁਝ ਐਪਰੀਸ਼ੀਏਟ ਕੀਤਾ। ਮੈਂ ਕਿਹਾ ਯਾਰ ਹੁਣ ਤਾਂ ਮਤਲਬ ਵੀ ਹੁਣ ਤਾਂ ਮੈਂ ਕੀ ਕਰ ਲਾਂ, ਹੁਣ ਤਾਂ ਮੈਂ ਜੋ ਸਭ ਕੁਝ ਜੋ ਕਰ ਸਕਦਾ ਹੀ ਕਰਤਾ।
ਵੀ ਐਂਡ ਹੋ ਗਿਆ।
ਉਸ ਤੋਂ ਬਾਅਦ ਵੀ ਉਹ ਨਹੀਂ ਹੋਇਆ ਤਾਂ ਫਿਰ ਮੈਂ ਸੋਚਣਾ ਬੰਦ ਕਰਤਾ। ਮੈਂ ਕਿਹਾ ਯਾਰ ਹੁਣ ਮੇਰੇ ਹੱਥ 'ਚ ਨਹੀਂ ਹੈਗਾ, ਸ਼ਾਇਦ ਉਹਨਾਂ ਨੂੰ ਮੇਰੇ 'ਚ ਪਤਾ ਨਹੀਂ ਕੋਈ ਕਮੀ ਲੱਗ ਰਹੀ ਹੋਏਗੀ ਜਾਂ ਹੋਣਗੀ, ਪਰ ਮੈਨੂੰ ਨਹੀਂ ਪਤਾ। ਮੈਂ
ਜੇ ਰਾਹੁਲ ਅੱਗੇ ਜਾਏ ਤਾਂ ਕਿਸੇ ਦਾ ਚਿਹਰਾ ਦੱਬਿਆ ਨਾ ਜਾਵੇ, ਇਹ ਤਾਂ ਨਹੀਂ ਹੈਗਾ, ਗਰੁੱਪਿਜ਼ਮ ਤਾਂ ਨਹੀਂ ਹੈਗਾ ਇੱਥੇ ਕੋਈ?
ਯਾਰ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਕਿਉਂਕਿ ਮੈਂ ਇਹਦੇ ਬਾਰੇ ਸੋਚਦਾ ਹੀ ਨਹੀਂ ਹੁਣ ਵੀ ਜੇ ਪਤਾ ਨਹੀਂ ਕੀ ਕਾਰਨ ਹੈ ਇਹਦੇ। ਮੈਨੂੰ ਇੱਕ ਦੋ ਫਿਲਮਾਂ 'ਚ ਕਢਵਾਇਆ ਵੀ ਗਿਆ, ਪਰ ਮੈਂ ਨਾਮ ਨਹੀਂ ਲਵਾਂਗਾ। ਮੈਂ ਵਧੀਆ ਮੈਨੂੰ ਪਹਿਲਾਂ ਲੀਡ ਕਰੈਕਟਰ ਸੀ, ਡੇਟਾਂ ਦੀ ਵੀ ਗੱਲ ਹੋ ਗਈ, ਸਾਰਾ ਕੁਝ ਹੋ ਗਿਆ, ਫਿਰ ਪਤਾ ਚੱਲਦਾ ਮੈਂ ਵਿੱਚ ਨਹੀਂ ਆ, ਪਰ ਮੈਨੂੰ ਕਾਰਨ ਨਹੀਂ ਦੱਸਿਆ ਜਾਂਦਾ। ਵੀ ਮੈਂ ਸਮਝਦਾ ਵੀ ਜੇ ਤਾਂ ਕੋਈ ਵੱਡਾ ਕਾਰਨ ਹੁੰਦਾ ਫਿਰ ਤਾਂ ਮੈਂ ਪਹਿਲਾਂ ਅਪਰੋਚ ਹੀ ਨਾ ਕਰਦੇ। ਜੇ ਅਪਰੋਚ ਕੀਤੀ ਹੈ, ਡੇਟਸ ਮਿਲ ਗਈਆਂ ਨੇ, ਸਾਰਾ ਕੁਝ ਹੋ ਗਿਆ, ਫਿਰ ਇੱਦਾਂ ਕਿਉਂ?
ਫਿਰ ਤੁਹਾਡਾ ਫੇਸ ਤਾਂ ਨਹੀਂ ਕਿਤੇ ਉਹ ਬੰਦਿਆਂ ਨੂੰ ਹਿੱਟ ਕਰਦਾ ਜਾਂ ਉਹ ਫੇਸ ਹੀ ਤੁਹਾਡਾ ਤੁਹਾਨੂੰ ਅੱਗੇ ਨਹੀਂ ਜਾਣ ਦੇ ਰਿਹਾ?
ਯਾਰ, ਇਹ ਤੁਹਾਨੂੰ ਵਾਹਿਗੁਰੂ ਨੂੰ ਪਤਾ, ਮੈਨੂੰ ਤਾਂ ਸਿਰਫ ਇੰਨਾ ਪਤਾ ਕਿ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ, ਇਮਾਨਦਾਰੀ ਨਾਲ ਕਰਦਾ ਰਹੂੰਗਾ ਔਰ ਹਰੇਕ ਪਾਤਰ ਨੂੰ ਜਿਹੜਾ ਵੀ ਮੈਨੂੰ ਮਿਲੂਗਾ ਉਹ ਮੈਂ ਐਦਾਂ ਕਰੂੰਗਾ ਕਿ ਮੈਨੂੰ ਬਹੁਤ ਸਵਾਦ ਆਏ ਤੇ ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਬਹੁਤ ਸਵਾਦ ਆਏ।